ਆ ਜਿਹੜਾ ਮੇਰੇ ਨਾਲ ਬੈਠਾ, ਇਹ ਹੈਗਾ ਮੇਰੇ ਭਰਾ ਦਾ ਮੁੰਡਾ। ਇਹ ਮੇਰਾ ਮੇਰਾ ਗੰਡੂ ਭਤੀਜਾ। ਸਭ ਤੋਂ ਜ਼ਿਆਦਾ ਦੁਖੀ ਮੈਨੂੰ ਇਹੀ ਕਰਦਾ ਘਰ ਚੋਂ, ਇੱਕ ਮੇਰੀ ਕਰਦੀ ਆ ਬੇਬੇ। ਜੇ ਮੈਂ ਕੰਮ ਨਹੀਂ ਕਰਦੀ, ਮੈਨੂੰ ਕਹਿੰਦੀ ਇਹ ਕੰਮ ਨਹੀਂ ਕਰਦੀ। ਜੇ ਮੇਰੀ ਭਾਬੀ ਕੰਮ ਨਹੀਂ ਕਰਦੀ, ਮੈਨੂੰ ਕਹਿੰਦੀ ਮੇਰੀ ਕੁੜੀ ਕੰਮ ਕਰਦੀ ਹੈ, ਮੇਰੀ ਨੂੰਹ ਕੰਮ ਨਹੀਂ ਕਰਦੀ। ਜਦੋਂ ਦੋਨੇ ਇਕੱਠੀਆਂ ਕੰਮ ਕਰਦੀਆਂ, ਉਦੋਂ ਕਹਿੰਦੀਆਂ ਸਾਡੀ ਕੁੜੀ ਕੰਮ ਨਹੀਂ ਕਰਦੀ। ਜਦੋਂ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ, ਜਵਾਕ ਕਹਿੰਦੇ ਸਾਡੀ ਭੂਆ ਤੰਗ ਕਰਦੀ ਆ। ਜੇ ਮੈਂ ਟੀਵੀ ਲਾਵਾਂ ਵਾਂ, ਜਵਾਕ ਕਹਿੰਦੇ ਸਾਡੀ ਵਾਰੀ ਆ। ਜੇ ਮੈਂ ਘਰੇ ਨਹਾ ਧੋ ਕੇ ਬੈਠ ਕੇ ਸੋਫੇ ਦੇ ਉੱਤੇ ਧਿਆਨ ਕਰ ਲਾਂ ਵੀ ਚੱਲ ਮੈਂ ਹੁਣ ਬਿੱਗ ਬੌਸ ਦੇਖ ਲਾਂ, ਛੋਟਾ ਮੈਨੂੰ ਕਹਿੰਦਾ ਭੂਆ ਤੂੰ ਬਿੱਗ ਬੌਸ ਜਾਣਾ। ਮੈਂ ਦੱਸ ਕਿੱਧਰ ਨੂੰ ਜਾਵਾਂ? ਜੇ ਇਹਨਾਂ ਨੇ ਘੁੰਮਣ ਜਾਣਾ ਹੁੰਦਾ ਦੋਨਾਂ ਨੇ, ਭਰਾ ਤੇ ਭਰਜਾਈ ਨੇ, ਦੋਨਾਂ ਦਾ ਕੁਛ ਨਹੀਂ ਦੁਖਦਾ। ਜਵਾਕਾਂ ਨੂੰ ਵੀ ਤਿਆਰ ਕਰ ਲੈਂਦੇ ਆ, ਚਲੋ ਚਲੋ ਚਲੋ, ਮੈਨੂੰ ਕੋਈ ਨਹੀਂ ਕਹਿੰਦਾ ਤੂੰ ਨਾਲ ਚੱਲ। ਤੇ ਜਦੋਂ ਇਹ ਘਰੇ ਆ ਜਾਂਦੇ ਆ, ਇਹਨਾਂ ਦਾ ਸਿਰ, ਗੋਡੇ ਮੋਢੇ ਸਭ ਦੁਖਣ ਲੱਗ ਜਾਂਦਾ। ਇਹ ਮੇਰੀ ਕਦਰ ਹੀ ਨਹੀਂ ਕਰਦਾ। ਇਹ ਪਹਿਲਾਂ ਮਾਂ ਪਿਓ ਬੜੀ ਦੁਬਾਰਾ ਕਹਿੰਦਾ ਤੁਸੀਂ ਲੈ ਕੇ ਜਾਓ, ਤੁਸੀਂ ਲੈ ਕੇ ਜਾਓ। ਜਦੋਂ ਫਿਰ ਇਹਦਾ ਜਮਾ ਪਤਾ ਲੱਗ ਜਾਂਦਾ ਇਹਨੂੰ ਵੀ ਹੁਣ ਮੇਰਾ ਕੋਈ ਬੱਲੀ ਬਾਰਸ਼ ਨਹੀਂ, ਫਿਰ ਇਹ ਮੈਨੂੰ ਕਹਿੰਦਾ ਭੂਆ ਜੀ ਮੈਂ ਤੁਹਾਡਾ ਪੁੱਤ ਹੈ। ਉਹ ਤੋਂ ਪਹਿਲਾਂ ਮੈਂ ਇਹਨੂੰ ਯਾਦ ਹੀ ਨਹੀਂ ਆਉਂਦੀ। ਇਹ ਨਹੀਂ, ਮੈਂ ਲਾਸਟ ਵਿੱਚ ਇਹਨੂੰ ਮੈਂ ਯਾਦ ਆਉਂਦੀ ਤੇ ਪਤਾ ਲੱਗਦਾ ਵੀ ਭੂਆ ਨੇ ਲੈ ਕੇ ਜਾਣਾ। ਇਹੀ ਫਿਰ ਮਿੰਨਤਾਂ ਤਰਲੇ ਕਰਾ ਕੇ ਇਹਨੂੰ ਤਿਆਰ ਕਰਦੇ ਹਾਂ ਅਸੀਂ। ਪੂਰੀ ਇਹਦੀ ਮਾਂ ਜੀ ਮਿੰਨਤਾਂ ਕਰਦੀ ਹੈ, ਭਰਾਵਾ ਤਿਆਰ ਹੋ ਜਾ ਬੇ, ਤੂੰ ਲੇਟ ਹੋ ਜਾਏਗਾ ਬੇ, ਤੂੰ ਲੇਟ ਹੋ ਜਾਏਗਾ। ਜੇ ਮੈਂ ਪੰਜ ਮਿੰਟ ਲਈ ਸਾਡੀ ਕੁੜੀ ਦਾ ਮੇਕਅਪ ਲੋਟ ਨਹੀਂ ਆਉਂਦਾ, ਸਾਡੀ ਕੁੜੀ ਤਿਆਰ ਨਹੀਂ ਹੋਈ, ਆਪਦੇ ਮੁੰਡਾ ਦੇਖ ਲੈ। ਅੱਧਾ ਘੰਟਾ ਮੇਰਾ ਹੱਥ 'ਚ ਰਹਿ ਗਿਆ ਇਹਨੂੰ ਲਿਜਾਣ ਦੇ ਵਿੱਚ, ਉੱਥੇ ਪਹੁੰਚਾਉਣ ਦੇ ਵਿੱਚ, ਤੇ ਛੋਕਰਾ ਹੁਣ ਆ ਕੇ ਗੱਡੀ 'ਚ ਬੈਠਾ। ਹੁਣ ਮੈਂ ਇਹਨੂੰ ਉੱਥੇ ਲੈ ਕੇ ਜਾਵਾਂ। ਹੁਣ ਜੇ ਲੇਟ ਜਾਊ ਤਾਂ ਕਸੂਰ ਇਹਦਾ ਨਹੀਂ, ਕਸੂਰ ਮੇਰਾ। ਕਹਿਣਗੇ ਇਹਨੇ ਗੱਡੀ ਹੌਲੀ ਚਲਾਈ। ਲੈ ਦੱਸ ਭਾਈ, ਮੈਂ ਗੱਡੀ ਨੂੰ ਖੰਭ ਲਾ ਦਾਂ ਹੈਂ? ਮੇਰੇ ਤਾਂ ਲਾਇਸੈਂਸ ਵੀ ਨਵਾਂ, ਮੈਨੂੰ ਕਿਹੜਾ ਗੱਡੀ ਚਲਾਉਣੀ ਆਉਂਦੀ ਆ? ਖਾਲੀ ਜਗ੍ਹਾ 'ਚ ਦੇਖ ਕੇ ਮੈਂ ਪਾਰਕਿੰਗ ਲਾਉਣੀ ਆ, ਚਾਰ ਪੰਜ ਪਾਰਕਿੰਗਾਂ ਛੱਡ ਕੇ। ਹੁਣ ਦੰਦ ਕੱਢੀ ਚੱਲ। ਜੇ ਮੈਂ ਕੁਛ ਕਹਿ ਦਿੰਨੀ ਆ, ਮੇਰਾ ਮਾਂ ਫਨ ਵਜਾਉਂਦੇ ਬਣਾਉਂਦੇ ਆ, ਮੈਨੂੰ ਟੀਚ ਕਰਦੇ ਆ ਰੋਜ਼, ਕਹਿੰਦੇ ਭੂਆ ਐ, ਭੂਆ ਐ, ਭੂਆ ਐ। ਆ ਹੁਣ ਇਹਨੇ ਹੋ ਜਾਣਾ ਲੇਟ, ਮੇਰੀ ਭਾਬੀ ਦਾ ਮੂੰਹ ਵੱਡਾ ਹੋ ਜਾਣਾ, ਉਧਰੋਂ ਮੇਰੇ ਭਰਾ ਦਾ ਮੂੰਹ ਬਹੁਤ ਵੱਡਾ ਹੋ ਜਾਣਾ। ਕਹਿੰਦੇ ਹੈ ਮੁੰਡੇ ਨੂੰ ਜਿੱਦੇ ਲੈ ਕੇ ਜਾਂਦੀ ਆ, ਲੇਟ ਲੈ ਕੇ ਜਾਂਦੀ ਆ, ਤਿਆਰ ਤਾਂ ਆਪ ਨਹੀਂ ਕਰਦੇ। ਫੇਰ ਮੈਂ ਤਾਂ ਅੱਜ ਭਾਈ ਸਕੀਮ ਲੜਾ ਲਈ, ਮੈਂ ਕਿਹਾ ਵੀ ਆਪਣਾ ਕੰਮ ਹੈਗਾ ਡਿਸਪੈਚ ਦਾ, ਕੱਲਾ ਇਹਨੂੰ ਮੈਂ ਉੱਥੇ ਡਿਲੀਵਰ ਕਰ ਦੇਣਾ ਜਾ ਕੇ, ਇਹ ਆਪੇ ਜਾਊਗਾ ਆਪਦੇ ਕੋਚ ਕੋਲੇ, ਲੇਟ ਜਾਵੇ ਭਾਵੇਂ ਪਹਿਲਾਂ ਜਾਵੇ। ਫਿਰ ਇਹ ਗੇਮ ਚੋਂ ਬਾਹਰ ਆਜੂ, ਆਪਾਂ ਇਹਨੂੰ ਘਰੇ ਡਿਲੀਵਰ ਕਰ ਦੇਣਾ ਲਿਆ ਕੇ, ਇਹਦੇ ਮਾਂ ਪਿਓ ਦਾਦੀ ਨੂੰ ਫੜਾ ਦੇਣਾ। ਇਹ ਕੰਮ ਗੁੱਡ ਰਹਿਣਾ ਭਾਈ। ਜੇ ਇਹਨੇ ਕੋਈ ਗਲਤੀ ਕੀਤੀ, ਮੈਂ ਇਹਦੇ ਕੋਚ ਨੂੰ ਕਹਿਣਾ ਮੈਂ ਇਹਨੂੰ ਨਹੀਂ ਜਾਣਦੀ।
ਇਹਦੇ ਮੰਮੀ ਡੈਡੀ ਨੂੰ ਬੁਲਾ ਲਾ ਭਾਈ, ਮੇਰਾ ਕੰਮ ਹੈਗਾ ਕੱਲਾ ਡਿਸਪੈਚ ਦਾ। ਜੇ ਮੈਂ ਇਹਨੂੰ ਘਰੇ ਹੱਥ ਲਾ ਕੇ ਕੁਛ ਬੁਲਾ ਲਵਾਂ, ਇਹਦਾ ਹੱਥ ਤੇ ਲ- ਕਹਿੰਦਾ ਮੰਮੀ ਭਾਈ ਤੂੰ ਕੰਮ ਕਰ ਲੈ, ਭਾਈ ਤੂੰ ਮਾੜਾ ਮੋਟਾ ਪੜ੍ਹ ਲੈ। ਕਹਿੰਦੇ ਲੈ ਦੱਸ, ਤੂੰ ਮੁੰਡੇ ਨੂੰ ਘੂਰ ਨਹੀਂ ਸਕਦੀ, ਇਹ ਕੈਨੇਡਾ ਦਾ ਬੋਰਨ ਹੈ, ਇਹਨੂੰ ਕੁਛ ਕਹਿ ਨਹੀਂ ਸਕਦੇ, ਪੁਲਿਸ ਬੁਲਾ ਲੂਗਾ। ਲੈ ਦੱਸ, ਜਦ ਮੈਂ ਇਹਨੂੰ ਲੈ ਕੇ ਜਾਨੀ, ਖਵਾਉਣ ਪਿਆਉਣ ਲੈ ਕੇ ਜਾਨੀ ਆ, ਉਦੋਂ ਨਹੀਂ ਕੈਨੇਡਾ ਦਾ ਬੋਰਨ ਹੁੰਦਾ ਇਹ ਹੈ? ਹੱਥ ਮੈਂ ਇਹਨੂੰ ਲਾ ਨਹੀਂ ਸਕਦੀ, ਬੇਇੱਜ਼ਤੀ ਮੈਂ ਇਹਦੀ ਪੈਣੀ ਦੀ ਕਰ ਨਹੀਂ ਸਕਦੀ ਹੈ। ਆ ਤਾਂ ਮੇਰੀ ਕਹਾਣੀ ਆ ਅੱਜ ਦਾ ਬਲੌਗ। ਕੋਈ ਨਾ, ਦੁਬਾਰਾ ਦੁਬਾਰਾ ਫਿਰ ਮੈਂ ਪੋਸਟ ਕਰੂੰ। ਹਾਕੀ ਤੋਂ ਬਾਅਦ ਇਹਦਾ ਕੀ ਬਣਦਾ ਇਹਦੇ ਕੋਚ ਨਾਲ। ਅੱਜ ਇਹਨੇ ਲੇਟ ਹੋਣਾ, ਛਿੱਤਰ ਇਹਦੇ ਪੈਣੇ ਪੈਣੇ ਆ। ਇਹ ਮੈਨੂੰ ਚੰਗੀ ਤਰ੍ਹਾਂ ਪਤਾ। ਓਕੇ, ਟਿਊਨ ਔਨ ਕਰ ਲਿਓ ਦੁਬਾਰਾ ਮੇਰੇ ਚੈਨਲ ਦੇ ਉੱਤੇ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੁਬਾਰਾ ਮਿਲਦੇ ਆ ਪੰਦਰਾਂ ਮਿੰਟਾਂ ਨੂੰ।